ਕੀ ਹੈ ਜੀ ਇਹ ਪੂਰਾ ਮਾਮਲਾ?
ਥੋੜਾ ਸਮਰਸਾ ਏਰੀਏ ਦੇ ਵਿੱਚ ਇੱਕ ਲਵ ਕੁਮਾਰ ਰਹਿੰਦੇ ਉੱਥੇ, ਉਹਨਾਂ ਨੂੰ ਸਾਨੂੰ ਕੰਪਲੇਂਟ ਆਈ ਸੀਗੀ ਵੀ ਇਹ ਡਾਕਟਰ ਪ੍ਰਿਥਵੀ ਰਾਜ ਆ, ਉਹਨੇ ਉਹ ਜਦੋਂ ਆਈਸਕ੍ਰੀਮ ਖਾ ਕੇ ਉੱਥੇ ਬਾਹਰ ਸੜਕ 'ਤੇ ਸੀਗੇ, ਉਹਨੂੰ ਇੱਕ ਤੇ ਉਹਨੇ ਫਾਇਰ ਕੀਤੇ ਆ। ਤੇ ਇਹਦੇ ਵਿੱਚ ਸੰਬੰਧ ਵਿੱਚ ਅਸੀਂ ਮੁਕੱਦਮਾ ਨੰਬਰ ਦੋ ਸੌ ਪੰਜ ਕੱਲ੍ਹ ਦਰਜ ਕਰ ਦਿੱਤਾ। ਬਾਕੀ ਦੌਰਾਨੇ ਤਫਤੀਸ਼ ਜੋ ਵੀ ਗੱਲ ਸਾਨੂੰ
ਤੇ ਸਰ, ਵੀਡੀਓ ਦੇ ਵਿੱਚ ਕਿੰਨੇ ਫਾਇਰ ਕੱਢੇ ਗਏ ਜੀ ਉਹਦੇ ਵੱਲੋਂ?
ਉਹ ਪਾਰਟ ਆਫ ਇਨਵੈਸਟੀਗੇਸ਼ਨ ਅਸੀਂ ਉਹ ਕਰਦੇ ਹਾਂ, ਦੇਖਦੇ ਹਾਂ ਆਪਾਂ।
ਕਾਰਨ ਪਤਾ ਲੱਗਾ ਜੀ ਕਿਉਂ ਰਾਤ ਨੂੰ ਉਹਨਾਂ ਦੇ ਵੱਲੋਂ ਇਹ ਕੰਮ ਕੀਤਾ ਗਿਆ ਜੀ ਉੱਥੇ?
ਇਹ ਇਨਵੈਸਟੀਗੇਸ਼ਨ ਕੱਲ੍ਹ ਹੀ ਪਰਚਾ ਦਰਜ ਕੀਤਾ ਸੀ ਤੇ ਉਹਦੇ 'ਚੋਂ ਇਨਵੈਸਟੀਗੇਟ ਕਰਾਂਗੇ।
ਹੂੰ ਗ੍ਰਿਫਤਾਰੀ ਕੀਤੀ ਜਾਏਗੀ ਜੀ ਇਹਨਾਂ ਨੂੰ ਅੱਗੋਂ?
ਬਿਲਕੁਲ ਕੀਤੀ ਜਾਊਗੀ ਜੀ, ਕਿਉਂ ਨਹੀਂ ਕੀਤੀ ਜਾਊਗੀ।
ਕਿੰਨੇ ਲੋਕਾਂ ਤੇ ਪਰਚਾ ਦਰਜ?
ਉਹ ਡਾਕਟਰ ਪ੍ਰਿਥਵੀ 'ਤੇ ਦਰਜ ਕੀਤਾ ਗਿਆ।
ਸਰ, ਉਹ ਉਹਦੇ ਖਿਲਾਫ ਪਹਿਲਾਂ ਵੀ ਮਾਮਲਾ ਦਰਜ ਸੀਗਾ। ਕਹਿੰਦੇ ਕਿ ਮੈਂਟਲੀ ਡਿਸਟਰਬ ਆ, ਮੈਂਟਲੀ ਡਿਸਟਰਬ ਹੋਣ ਦੇ ਕਾਰਨ ਵੀ ਉਹ ਕੋਲ ਜਿਹੜਾ ਵਾ ਰਿਵੋਲਵਰ ਹੈ। ਕੀ ਲੱਗਦਾ ਕਿ ਇਹਦਾ ਰਿਵੋਲਵਰ ਜਿਹੜਾ ਉਹ ਵੀ ਜ਼ਬਤ ਕੀਤਾ ਜਾਏਗਾ ਨਾਲ?
ਬਿਲਕੁਲ ਜੀ ਬਿਲਕੁਲ, ਜਿਹੜਾ ਗਲਤ ਯੂਜ਼ ਕਰਦਾ ਉਹਦਾ ਕਿਉਂ ਨਹੀਂ, ਉਹਦਾ ਅਸੀਂ ਕੈਂਸਲ ਕਰਾਵਾਂਗੇ ਉਹਦਾ।
ਠੀਕ ਹੈ ਜੀ।